Columbia ਦੇ ਜੰਗਲਾਂ ਦੇ ਵਿੱਚ ਨੌਜਵਾਨਾਂ ਨੂੰ ਤਸੀਹੇ ਦਿੱਤੇ ਜਾ ਰਹੇ ਨੇ ਅਤੇ ਵੀਡੀਓਜ਼ ਵਾਇਰਲ ਕਰਕੇ ਪਰਿਵਾਰਾਂ ਦੇ ਕੋਲੋਂ ਲੱਖਾਂ ਰੁਪਏ ਦੀ ਮੰਗ ਕੀਤੀ ਜਾ ਰਹੀ ਹੈ। Columbia ਦੇ ਜੰਗਲਾਂ ਦੇ ਵਿੱਚੋਂ ਡੌਂਕਰਾਂ ਤੋਂ ਜਾਨ ਬਚਾ ਕੇ ਭੱਜੇ ਪੱਚੀ ਸਾਲਾਂ ਬਲਵਿੰਦਰ ਸਿੰਘ ਦੇ ਪਰਿਵਾਰ ਨੇ ਲੂ ਕੰਡੇ ਖੜੇ ਕਰ ਦੇਣ ਵਾਲੀ ਘਟਨਾ ਦੱਸਦਿਆਂ ਦੱਸਿਆ ਕਿ ਕੁਝ ਸਮਾਂ ਪਹਿਲਾਂ ਹੀ ਉਹਨਾਂ ਨੇ ਆਪਣੇ ਪੁੱਤ ਨੂੰ ਅਮਰੀਕਾ ਵਾਸਤੇ ਭੇਜਿਆ ਸੀ, ਪਰ ਉਹਨਾਂ ਦੇ ਪੁੱਤਰ ਸਮੇਤ, ਜਿਸ ਦਾ ਨਾਮ ਬਲਵਿੰਦਰ ਸਿੰਘ ਹੈ, ਉਸ ਦੇ ਸਮੇਤ ਚਾਰ ਹੋਰ ਨੌਜਵਾਨਾਂ ਨੂੰ ਏਜੰਟ ਨੇ ਧੋਖੇ ਦੇ ਨਾਲ ਡੌਂਕਰਾਂ ਦੇ ਹਵਾਲੇ ਕਰ ਦਿੱਤਾ, ਜਿਸ ਤੋਂ ਬਾਅਦ ਡੌਂਕਰਾਂ ਨੇ ਇਹਨਾਂ ਚਾਰ ਨੌਜਵਾਨਾਂ ਸਮੇਤ ਉਹਨਾਂ ਦੇ ਪੁੱਤਰ ਨੂੰ ਬੰਦੀ ਬਣਾ ਕੇ ਪੰਜ ਮਹੀਨੇ ਵਾਸਤੇ ਰੱਖਿਆ ਤੇ ਫਿਰ ਤਸੀਹੇ ਵੀ ਦਿੱਤੇ ਗਏ, ਜਿਸ ਦੀਆਂ ਸੋਸ਼ਲ ਮੀਡੀਆ ਦੇ ਉੱਤੇ ਵੀਡੀਓਜ਼ ਵੀ ਕੁਝ ਸਮਾਂ ਪਹਿਲਾਂ ਵਾਇਰਲ ਹੋਈਆਂ ਸਨ। ਜਾਣਕਾਰੀ ਦਿੰਦਿਆਂ ਉਹਨਾਂ ਅੱਗੇ ਦੱਸਿਆ ਕਿ ਇਹਨਾਂ ਦੇ ਵਿੱਚੋਂ ਤਿੰਨ ਨੌਜਵਾਨਾਂ ਦੇ ਤਾਂ ਤਸੀਹੇ ਨਾ ਝੱਲਣ ਕਾਰਨ ਮੌਤ ਹੋ ਗਈ ਤੇ ਇਸੇ ਦੌਰਾਨ ਉਹਨਾਂ ਦਾ ਪੁੱਤਰ ਬਲਵਿੰਦਰ ਸਿੰਘ ਇਹਨਾਂ ਡੌਂਕਰਾਂ ਤੋਂ ਕਿਸੇ ਤਰੀਕੇ ਜਾਨ ਬਚਾ ਕੇ ਭੱਜਿਆ, ਕਿਉਂਕਿ ਉਸ ਨੂੰ ਗੋਲੀ ਮਾਰਨ ਦੇ ਆਰਡਰ ਡੌਂਕਰਾਂ ਦੇ ਵੱਲੋਂ ਦੇ ਦਿੱਤੇ ਗਏ ਸੀ, ਜਿਸ ਤੋਂ ਬਾਅਦ ਉਹ ਕਿਸੇ ਤਰੀਕੇ ਉਹਨਾਂ ਦੇ ਚੁੰਗਲ ਦੇ ਵਿੱਚੋਂ ਛੁੱਟ ਕੇ ਉੱਥੋਂ ਭੱਜ ਗਿਆ ਤੇ ਕਈ ਕਿਲੋਮੀਟਰ ਦੂਰ ਜਾ ਕੇ ਇੱਕ ਸ਼ਹਿਰ ਦੇ ਵਿੱਚ ਉਸਨੇ ਆਪਣੇ ਪਰਿਵਾਰ ਦੇ ਨਾਲ ਸੰਪਰਕ ਕੀਤਾ ਤੇ ਸਾਰੀ ਦਾਸਤਾਨ ਦੱਸੀ, ਜਿਸ ਤੋਂ ਬਾਅਦ ਪਰਿਵਾਰ ਨੇ ਸੰਤ ਸੀਚੇਵਾਲ ਹੁਣਾਂ ਤੱਕ ਪਹੁੰਚ ਕਰਕੇ ਮਦਦ ਦੀ ਗੁਹਾਰ ਲਗਾਈ ਹੈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਜਿਵੇਂ ਉਹਨਾਂ ਨੂੰ ਪਤਾ ਲੱਗਿਆ ਤਾਂ ਉਹਨਾਂ ਕੈਨੇਡਾ ਗਏ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਦੇ ਨਾਲ ਫੋਨ ਤੇ ਸੰਪਰਕ ਕੀਤਾ, ਜਿਨ੍ਹਾਂ ਤੁਰੰਤ ਕਾਰਵਾਈ ਕਰਦਿਆਂ ਹੋਇਆਂ ਵਿਦੇਸ਼ ਮੰਤਰਾਲੇ ਤੱਕ ਪਹੁੰਚ ਕਰਕੇ ਉਹਨਾਂ ਦੇ ਪੁੱਤਰ ਬਲਵਿੰਦਰ ਸਿੰਘ ਨੂੰ Columbia ਤੋਂ ਵਾਪਸ ਲਿਆਉਣ ਦਾ ਪ੍ਰਬੰਧ ਕੀਤਾ ਹੈ। ਮਦਦ ਦੇ ਲਈ ਨਿਰਮਲ ਕੁਟੀਆ ਸੁਲਤਾਨਪੁਰ ਲੋਧੀ ਪਹੁੰਚੀ ਬਲਵਿੰਦਰ ਦੀ ਮਾਂ ਨੇ ਦੱਸਿਆ ਕਿ ਬਲਵਿੰਦਰ ਦੋ ਭੈਣਾਂ ਦਾ ਇਕਲੌਤਾ ਭਰਾ ਹੈ ਅਤੇ ਉਸ ਦਾ ਪਿਤਾ ਬਿਮਾਰ ਰਹਿੰਦਾ ਹੈ। ਬਲਵਿੰਦਰ ਸਿੰਘ ਦੀ ਮਾਤਾ ਅਤੇ ਭੈਣ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਬਲਵਿੰਦਰ ਨਾ ਤਾਂ ਅਮਰੀਕਾ ਪਹੁੰਚਿਆ ਅਤੇ ਪਿੱਛੇ ਟਰੈਵਲ ਏਜੰਟਾਂ ਨੇ ਉਹਨਾਂ ਦਾ ਘਰ ਵੀ ਵਿਕਵਾ ਦਿੱਤਾ ਤੇ ਜ਼ਮੀਨ ਉਹਨਾਂ ਦੀ ਪਹਿਲਾਂ ਹੀ ਕੌਡੀਆਂ ਦੇ ਭਾਅ ਵਿਕ ਗਈ ਸੀ, ਜਦੋਂ ਟਰੈਵਲ ਏਜੰਟਾਂ ਨੂੰ ਪੈਸੇ ਦਿੱਤੇ ਸਨ। ਉਹਨਾਂ ਦੱਸਿਆ ਕਿ ਪਿੰਡ ਦੇ ਰਹਿਣ ਵਾਲੇ ਚਾਰ ਏਜੰਟਾਂ ਨੇ ਰਲ ਕੇ ਉਹਨਾਂ ਦੇ ਪੁੱਤਰ ਬਲਵਿੰਦਰ ਨੂੰ ਅਮਰੀਕਾ ਭੇਜਣ ਦਾ ਝਾਂਸਾ ਦਿੱਤਾ ਸੀ। ਏਜੰਟਾਂ ਨੇ ਬੱਤੀ ਲੱਖ ਰੁਪਏ ਮੰਗੇ ਸਨ, ਪਰ ਅਖੀਰ ਦੇ ਵਿੱਚ ਗੱਲ ਅਠਾਈ ਲੱਖ ਤੇ ਨਿਬੜ ਗਈ ਸੀ।
ਮੇਰਾ ਨਾਮ ਕਾਜਲ ਆ, ਪਿੰਡ ਬਾਜਾ ਵਾ ਤੇ ਅਸੀਂ ਇਹੀ ਕਹਿਣਾ ਚਾਹੁੰਦੇ ਆ ਕਿ ਮੇਰਾ ਭਰਾ ਵਾ ਤੇ ਉਹਨੂੰ ਅਸੀਂ ਬਾਹਰ ਭੇਜਿਆ, ਅਮਰੀਕਾ ਦਾ ਲਾਇਆ ਸੀ। ਹਾਂਜੀ।
ਪੀੜਤ ਪਰਿਵਾਰ ਨੇ ਦੱਸਿਆ ਕਿ ਬਲਵਿੰਦਰ ਜੁਲਾਈ ਦੋ ਹਜ਼ਾਰ ਚੌਵੀ ਦੇ ਵਿੱਚ ਘਰ ਤੋਂ ਸਿੱਧਾ ਅਮਰੀਕਾ ਜਾਣ ਦੇ ਲਈ ਤੁਰਿਆ ਸੀ, ਪਰ ਏਜੰਟਾਂ ਵੱਲੋਂ ਉਸ ਨੂੰ ਸਿੱਧਾ ਅਮਰੀਕਾ ਭੇਜਣ ਦੀ ਬਜਾਏ ਧੋਖੇ ਦੇ ਨਾਲ ਉਸ ਨੂੰ ਵੱਖ-ਵੱਖ ਦੇਸ਼ਾਂ ਦੇ ਵਿੱਚੋਂ ਦੀ ਦੋ ਮਹੀਨਿਆਂ ਬਾਅਦ Columbia ਪਹੁੰਚਾ ਦਿੱਤਾ, ਜਿੱਥੇ ਉਸ ਨੂੰ ਅੱਗੇ ਦੇ ਸਫ਼ਰ ਦੇ ਲਈ ਡੌਂਕਰਾਂ ਹਵਾਲੇ ਕਰ ਦਿੱਤਾ ਗਿਆ।
ਉੱਥੇ ਹੀ ਚਾਰ ਨੌਜਵਾਨ ਉਸ ਨੂੰ ਹੋਰ ਮਿਲੇ ਜੋ ਪੰਜਾਬ ਤੇ ਹਰਿਆਣੇ ਤੋਂ ਸਨ। ਡੌਂਕਰਾਂ ਨੇ ਉਹਨਾਂ ਨੂੰ ਪੰਜ ਮਹੀਨੇ ਤੱਕ Columbia ਦੇ ਜੰਗਲਾਂ ਦੇ ਵਿੱਚ ਬੰਦੀ ਬਣਾ ਕੇ ਰੱਖਿਆ ਅਤੇ ਫੋਨ ਤੇ ਪਾਸਪੋਰਟ ਖੋਹ ਲਏ। ਪਰਿਵਾਰ ਵਾਲਿਆਂ ਨੇ ਦੱਸਿਆ ਕਿ ਡੌਂਕਰ ਉਹਨਾਂ ਕੋਲੋਂ ਲੱਖਾਂ ਰੁਪਏ ਹੋਰ ਮੰਗ ਰਹੇ ਸਨ, ਜਿਸ ਲਈ ਡੌਂਕਰਾਂ ਵੱਲੋਂ ਪਰਿਵਾਰ ਵਾਲਿਆਂ ਕੋਲੋਂ ਪੈਸੇ ਨਿਕਲਵਾਉਣ ਦੇ ਲਈ ਉਸ ਦੇ ਸਾਥੀਆਂ ਨੂੰ ਅਣਮਨੁੱਖੀ ਤਸੀਹੇ ਦਿੱਤੇ ਗਏ। ਦੂਜੇ ਪਾਸੇ ਇਸ ਮੌਕੇ ਜਾਣਕਾਰੀ ਦਿੰਦਿਆਂ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਦੱਸਿਆ ਕਿ ਜਿਵੇਂ ਹੀ ਇਹ ਮਾਮਲਾ ਉਹਨਾਂ ਦੇ ਧਿਆਨ ਦੇ ਵਿੱਚ ਆਇਆ ਤਾਂ ਉਹਨਾਂ ਤੁਰੰਤ ਇਸ ਨੂੰ ਵਿਦੇਸ਼ ਮੰਤਰਾਲੇ ਕੋਲ ਉਠਾਇਆ ਹੈ। ਇਸ ਦੇ ਨਾਲ ਹੀ ਉਹਨਾਂ ਵੱਲੋਂ Columbia ਵਿਚਲੇ ਭਾਰਤੀ ਦੂਤਾਵਾਸ ਦੇ ਨਾਲ ਵੀ ਸੰਪਰਕ ਕੀਤਾ ਗਿਆ ਹੈ ਤੇ ਬਲਵਿੰਦਰ ਦੀ ਸੁਰੱਖਿਅਤ ਵਾਪਸੀ ਦੇ ਲਈ ਹਰ ਤਰ੍ਹਾਂ ਦੇ ਇੰਤਜ਼ਾਮ ਕਰ ਦਿੱਤੇ ਗਏ ਨੇ।
ਜਿਵੇਂ ਕਿ ਤੁਹਾਨੂੰ ਪਹਿਲਾਂ ਪਤਾ ਹੀ ਹੈ ਕਿ ਸਾਡੇ ਨੌਜਵਾਨ ਵਿਦੇਸ਼ਾਂ ਜਾਣ ਦੀ ਹੋੜ ਦੇ ਵਿੱਚ ਲਗਾਤਾਰ ਵੱਖ-ਵੱਖ ਮੁਲਕਾਂ 'ਚ ਫਸ ਜਾਂਦੇ ਆ, ਜੰਗਲਾਂ 'ਚ ਫਸ ਜਾਂਦੇ ਆ। ਨਜਾਇਜ਼ ਫਾਇਦਾ ਉਹਨਾਂ ਦਾ ਸਾਡੇ ਜਿਹੜੇ ਇੱਥੇ ਏਜੰਟ ਉਠਾਉਂਦੇ ਆ, ਤੇ ਜਿੱਥੇ ਕਈ ਜਿਹੜੇ ਨੌਜਵਾਨ ਆ ਉਹ ਰਾਹ ਦੇ ਵਿੱਚ ਮੌਤ ਦੇ ਘਾਟ ਵੀ ਉਤਾਰੇ ਜਾਂਦੇ ਆ, ਤੇ ਕਈ ਨੌਜਵਾਨ ਜਿਹੜੇ ਹੈਗੇ ਆ ਤਸੀਹੇ ਝੱਲ ਕੇ ਵਾਪਸ ਵੀ ਮੁੜਦੇ ਆ। ਪਰ ਲਗਾਤਾਰ ਜਿਹੜੀ ਬਾਹਰ ਜਾਣ ਦੀ ਹੋੜ ਆ, ਇਹਨੇ ਬਹੁਤ ਘਰ ਜਿਹੜੇ ਹੈਗੇ ਆ ਬਰਬਾਦ ਕੀਤੇ ਆ। ਇੱਕ ਜੁਲਾਈ ਤੋਂ ਮਗਰੋਂ ਜਿਹੜੀ ਹੈ ਸਾਨੂੰ ਇੱਕ ਜਿਹੜਾ ਹੈ ਮੁੰਡਾ ਬਲਵਿੰਦਰ ਸਿੰਘ, ਜਿਹੜਾ ਕਪੂਰਥਲੇ ਦਾ ਰਹਿਣ ਵਾਲਾ, ਜਿਹੜਾ Columbia ਦੇ ਜੰਗਲਾਂ ਦੇ ਵਿੱਚ ਤਕਰੀਬਨ ਪੰਜ ਮਹੀਨੇ ਉਹਨਾਂ ਨੂੰ ਬੰਦੀ ਬਣਾ ਕੇ ਰੱਖਿਆ, ਤੇ ਉਹਦੇ ਜਿਹੜੇ ਤਿੰਨ ਸਾਥੀ ਸੀਗੇ ਉਹਨਾਂ ਨੂੰ ਅਕਹਿ ਤਸੀਹੇ ਦੇ ਕੇ ਉਹਨਾਂ ਦੇ ਉੱਤੇ ਤੱਤੇ ਕਰਕੇ ਰਾਡ ਲਾਉਂਦੇ ਰਹੇ, ਉਹਨਾਂ ਦੇ ਉੱਤੇ ਪਲਾਸਟਿਕ ਦਾ ਮੋਮ ਢਾਲ ਕੇ ਪਾਉਂਦੇ ਰਹੇ, ਤੇ ਕਿਸੇ ਤਰੀਕੇ ਦੇ ਨਾਲ ਜਿਹੜਾ ਬਲਵਿੰਦਰ ਸਿੰਘ ਆ ਇਹ ਉੱਥੋਂ ਭੱਜਣ ਵਿੱਚ ਸਫਲ ਹੋ ਗਿਆ, ਜਿਹਨੇ ਸਾਡੇ ਨਾਲ ਸੰਪਰਕ ਕੀਤਾ। ਹੁਣ ਉਹਨੂੰ ਵੈਸੇ ਪਾਸਪੋਰਟ ਜਿਹੜਾ ਹੈਗਾ ਵਾਈਟ ਪਾਸਪੋਰਟ ਉਹਨੂੰ ਮਿਲ ਗਿਆ, ਐਮਬੈਸੀ ਨੇ ਦੇ ਦਿੱਤਾ, ਤੇ ਉਹਨਾਂ ਦੀ ਟਿਕਟ ਕਰਵਾ ਕੇ ਉਹਨੂੰ ਵਾਪਸ ਮੰਗਵਾ ਰਹੇ ਆ। ਤੇ ਉਹ ਦੋ ਭੈਣਾਂ ਦਾ ਇਕੱਲਾ ਭਾਈ ਆ, ਜਿਹਨੇ ਜਿਹਦੇ ਕੋਲੋਂ ਜਿਹੜੀ ਉਮਰ ਜਿਹਦੀ ਹੈਗੀ ਆ ਹਜੇ ਪੱਚੀ ਸਾਲ ਆ, ਤੇ ਵੀ ਇੱਥੇ ਨੇੜੇ ਤੇੜੇ ਦੇ ਆ, ਜਿਨ੍ਹਾਂ ਨੇ ਇਹਨੇ ਜੋਖਮ ਦੇ ਵਿੱਚ ਉਸ ਨੌਜਵਾਨ ਨੂੰ ਪਾਇਆ। ਕਿਸੇ ਪਰਿਵਾਰ ਬੜਾ ਗਰੀਬ ਆ, ਇੱਕ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦਾ, ਜਿਹਦੇ ਮਾਂ-ਬਾਪ ਪਤਾ ਨਹੀਂ ਕਿੱਦਾਂ ਕਰਜ਼ਾ ਚੱਕ ਕੇ ਉਹ ਏਜੰਟਾਂ ਨੂੰ ਪੈਸੇ ਦਿੰਦੇ ਰਹੇ, ਤੇ ਮਾਂ-ਬਾਪ ਨੇ ਕੋਈ ਉਹਨਾਂ ਨੂੰ ਜਿਹੜਾ ਹੈਗਾ ਛੇ ਮਹੀਨਿਆਂ ਦੇ ਵਿੱਚ ਉਹਨਾਂ ਨੇ ਗੱਲ ਨਹੀਂ ਕਰਵਾਈ। ਹੁਣ ਜਦੋਂ ਉਹ ਨੌਜਵਾਨ ਬਾਹਰ ਦੌੜ ਕੇ ਆਇਆ ਤੇ ਉਹ ਅੰਬੈਸੀ ਦੇ ਸੰਪਰਕ ਦੇ ਵਿੱਚ ਆਇਆ, ਤੇ ਇਸ ਵੇਲੇ ਜਿਹੜਾ ਹੈ ਉਹ ਸੁਰੱਖਿਅਤ ਆ ਤੇ ਉਹਨਾਂ ਦੀ ਜਿਹੜੀ ਹੈਗੀ ਆ ਪਾਸਪੋਰਟ ਉਹਨੂੰ ਮਿਲ ਗਿਆ। ਸਾਡੇ ਕੋਲ ਜਦੋਂ ਵੀ ਇਹ ਪਰਿਵਾਰ ਆਇਆ ਸੀ, ਸਾਰਾ ਐਮਬੈਸੀ ਦੇ ਨਾਲ ਸੰਪਰਕ ਕੀਤਾ ਤੇ ਹੁਣ ਉਹਨਾਂ ਦੀ ਟਿਕਟ ਭੇਜ ਕੇ ਉਹਨੂੰ ਜਿਹੜਾ ਹੈਗਾ ਵਾਪਸ ਮੰਗਵਾਇਆ ਜਾ ਰਿਹਾ।
ਜ਼ਿਕਰਯੋਗ ਹੈ ਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ, ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਅਜਿਹੇ ਮਾਮਲੇ ਸਾਹਮਣੇ ਆ ਚੁੱਕੇ ਨੇ ਜਿਸ ਦੇ ਵਿੱਚ ਨੌਜਵਾਨ ਜਿਹੜੇ ਨੇ ਉਹ ਧੋਖਾਧੜੀ ਦਾ ਸ਼ਿਕਾਰ ਹੋ ਜਾਂਦੇ ਨੇ। ਏਜੰਟਾਂ ਦੇ ਵੱਲੋਂ ਉਹਨਾਂ ਨੂੰ ਧੋਖੇ ਦੇ ਨਾਲ ਪਹਿਲਾਂ ਗੱਲਾਂ ਦੇ ਵਿੱਚ ਫਸਾਇਆ ਜਾਂਦਾ ਹੈ ਤੇ ਫਿਰ ਉਹਨਾਂ ਨੂੰ ਵਿਦੇਸ਼ ਭੇਜਣ ਦਾ ਝਾਂਸਾ ਦੇ ਕੇ ਕਿਤੇ ਹੋਰ ਹੀ ਭੇਜ ਦਿੱਤਾ ਜਾਂਦਾ ਹੈ ਤੇ ਫਿਰ ਉਹਨਾਂ ਦੇ ਪਰਿਵਾਰਾਂ ਦੇ ਕੋਲੋਂ ਲੱਖਾਂ ਰੁਪਏ ਮੰਗੇ ਜਾਂਦੇ ਨੇ ਅਤੇ ਕਿਹਾ ਜਾਂਦਾ ਹੈ ਕਿ ਜੇਕਰ ਤੁਸੀਂ ਲੱਖਾਂ ਰੁਪਏ ਨਾ ਦਿੱਤੇ ਤਾਂ ਫਿਰ ਤੁਹਾਡੇ ਮੁੰਡੇ ਦੀ ਜਾਨ ਵੀ ਜਾ ਸਕਦੀ ਹੈ, ਜਿਸ ਤੋਂ ਬਾਅਦ ਪਰਿਵਾਰ ਵੀ ਮਜਬੂਰ ਹੋ ਜਾਂਦੇ ਨੇ ਤੇ ਕਿਸੇ ਤਰੀਕੇ ਲੱਖਾਂ ਰੁਪਏ ਜਿਹੜੇ ਨੇ ਉਹ ਅ, ਦਿੰਦੇ ਨੇ ਇਹਨਾਂ ਡੌਂਕਰਾਂ ਨੂੰ, ਇਹਨਾਂ ਏਜੰਟਾਂ ਨੂੰ, ਜਿਸ ਤੋਂ ਬਾਅਦ ਉਹਨਾਂ ਦੇ ਪੁੱਤਰ ਜਿਹੜੇ ਨੇ ਉਹ ਕੁਝ ਤਾਂ ਵਾਪਸ ਪਰਤ ਆਉਂਦੇ ਨੇ ਪਰ ਕੁਝ ਤਾਂ ਉੱਥੇ ਹੀ ਆਪਣੀ ਜਾਨ ਗਵਾ ਬੈਠਦੇ ਨੇ। ਤਾਂ ਲੋੜ ਹੈ ਨੌਜਵਾਨਾਂ ਨੂੰ ਸੁਚੇਤ ਹੋਣ ਦੀ ਅਤੇ ਅਜਿਹੇ ਏਜੰਟਾਂ ਦੀਆਂ ਗੱਲਾਂ ਦੇ ਵਿੱਚ ਨਾ ਆਉਣ ਦੀ। News desk report, live Punjabi T V.